ਸੁਪਰੀਮ ਕੋਰਟ ਨੇ ਇਹ ਕਿਹਾ ਆ ਭਈ ਜਿਹੜੇ ਫੈਡਰਲ ਗਵਰਨਰ ਲੀਜ਼ਾ ਕੁੱਕ ਆ, ਉਹ ਆਪਣੀ ਜੌਬ ਨੂੰ ਇਸੇ ਤਰ੍ਹਾਂ ਰੱਖ ਸਕਦੇ ਆ ਜਦੋਂ ਤੱਕ ਓਰਲ ਐਗਰੀਮੈਂਟ, ਜਿਹੜਾ ਓਰਲ ਆਰਗੂਮੈਂਟ ਆ, ਉਹ ਜਨਵਰੀ ਮਹੀਨੇ ਤੱਕ ਨਹੀਂ ਹੁੰਦੀ ਹੈਗੀ। ਇਹ ਜਿਹੜੀ ਸੁਪਰੀਮ ਕੋਰਟ ਵੱਲੋਂ ਮੂਵ ਕੀਤੀ ਗਈ ਆ, ਇੱਕ ਤਰ੍ਹਾਂ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਵੱਡਾ ਝਟਕਾ ਹੈਗਾ ਆ, ਜਿਨ੍ਹਾਂ ਨੇ ਬਾਰ-ਬਾਰ ਇਹ ਕਿਹਾ ਆ ਵੀ ਜਿਹੜੀਆਂ ਫੈਡਰਲ ਕੋਰਟਸ ਆ, ਉਹਨਾਂ ਨੂੰ ਅਲਾਉ ਕਰਨਾ ਚਾਹੀਦਾ ਵੀ ਜਿਹਨੂੰ ਵੀ ਮਰਜ਼ੀ ਅਸੀਂ ਫਾਇਰ ਕਰੀਏ ਤੇ ਜਿਹਨੂੰ ਵੀ ਮਰਜ਼ੀ ਅਸੀਂ ਜਿਹੜਾ ਆ ਹਾਇਰ ਕਰੀਏ। ਪ੍ਰੈਕਟੀਕਲ ਮੈਟਰ ਦੇ ਵਿੱਚ ਜਿਹੜੀ ਬੁੱਧਵਾਰ ਨੂੰ ਰੂਲਿੰਗ ਹੋਈ ਆ, ਫੈਡ ਨੇ ਇਹ ਕਿਹਾ ਆ ਵੀ ਇੱਦਾਂ ਜਿਹੜਾ ਬਿਜ਼ਨਸ ਨੂੰ ਕੈਰੀ ਔਨ ਰੱਖੋ ਥਰੂ ਆਊਟ ਦਾ ਈਅਰ। ਹਜੇ ਦੋ ਇੰਟਰਸਟ ਰੇਟ ਕੱਟ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹੋਣੇ ਆ। ਸੁਪਰੀਮ ਕੋਰਟ ਨੇ ਇਹ ਕਿਹਾ ਆ ਵੀ ਜਿਹੜੀ ਗਵਰਨਰ ਲੀਜ਼ਾ ਕੁੱਕ ਆ, ਜਦੋਂ ਤੱਕ ਓਰਲ ਐਗਰੀਮੈਂਟ ਆਰਗੂਮੈਂਟ ਸੌਰੀ ਨਹੀਂ ਹੁੰਦਾ ਜਨਵਰੀ ਮਹੀਨੇ 'ਚ, ਤਦੋਂ ਤੱਕ ਆਪਣੀ ਪੋਜੀਸ਼ਨ ਤੇ ਟਿਕੇ ਰਹਿਣਗੇ। ਤੇ ਟਰੰਪ ਉਹਨਾਂ ਨੇ ਬਾਰ-ਬਾਰ ਕਲੇਮ ਕੀਤਾ ਹੈਗਾ ਵੀ ਜਿਹੜੀ ਕਮਿਟ ਆ, ਸੌਰੀ, ਜਿਹੜੀ ਕੁੱਕ ਆ, ਇਸ ਨੇ ਕਈ ਮਾਰਗੇਜ ਫਰਾਡ ਕੀਤੇ ਹੈਗੇ ਆ, ਆਪਣੇ ਘਰ ਦੀ ਲੋਨ ਲੈਣ ਦੇ ਲਈ ਜਿਹੜੇ ਝੂਠੇ ਪੇਪਰ ਬਣਾਏ ਆ, ਤੇ ਇਸ ਕਰਕੇ ਫਾਇਰ ਕੀਤਾ ਗਿਆ ਆ। ਕੁੱਕ ਜੋ ਆ, ਉਹ ਇਹ ਕਹਿ ਰਹੀ ਵੀ ਨਹੀਂ, ਮੈਂ ਕੋਈ ਰੋਂਗ ਨਹੀਂ ਕੀਤਾ ਹੈਗਾ ਕਿਸੇ ਤਰ੍ਹਾਂ ਦਾ ਵੀ, ਤੇ ਦੋ ਘਰਾਂ ਦੀ ਉਹਨੂੰ ਆਲਰੇਡੀ ਕਹਿੰਦੀ ਮਾਰਗੇਜ ਅਪਲਾਈ ਕੀਤੀ ਸੀ ਮਿਸ਼ੀਗਨ ਤੇ ਜਾਰਜੀਆ ਦੇ ਵਿੱਚ। ਸੋ ਰੂਲਿੰਗ ਦੇ ਵਿੱਚ ਇਹ ਕਿਹਾ ਗਿਆ ਆ ਵੀ ਕਿਸੇ ਤਰ੍ਹਾਂ ਦੀ ਐਕਸਪਲੇਨੇਸ਼ਨ ਨਹੀਂ ਦਿੱਤੀ ਗਈ ਹੈਗੀ। ਸੋ ਇਹਦੇ ਅਗੇਂਸਟ ਜਿਹੜਾ ਆ ਇੱਕ ਤਰ੍ਹਾਂ ਦੇ ਨਾਲ ਇੰਜੰਕਸ਼ਨ ਲਾਇਆ ਗਿਆ ਆ ਕੋਰਟ ਵੱਲੋਂ। ਸੋ ਫੈਡਰਲ ਰਿਜ਼ਰਵ ਬੋਰਡ ਦੇ ਜਿਹੜੇ ਕੁੱਕ ਆ, ਉਹ ਹੁਣ ਜਨਵਰੀ ਮਹੀਨੇ ਤੱਕ ਇਦਾਂ ਹੀ ਟਿਕੇ ਰਹਿਣਗੇ।
ਜੀ ਹਰਜੋਤ ਸਿੰਘ ਜੀ, ਜਿਹੜਾ ਇਹਨਾਂ ਦੇ ਉੱਤੇ ਦੋਸ਼ ਹੈ ਨਾ ਵੀ ਜਿਹੜੇ ਦੋ ਪ੍ਰਾਇਮਰੀ ਰੈਜ਼ੀਡੈਂਸੀ ਵਾਲਾ ਜਿਹੜਾ ਉਹ ਉਸ ਦੇ ਵਿੱਚ ਆ, ਟਰੰਪ ਉਹਨਾਂ ਦੀ ਕੈਬਨਿਟ 'ਚ ਤਿੰਨ ਅਜਿਹੇ ਮੰਤਰੀ ਆ ਜਿਨ੍ਹਾਂ ਦੇ ਸੇਮ ਇਹੀ ਚੀਜ਼, ਜਿਹੜੇ ਦੋਸ਼ ਲੀਜ਼ਾ ਕੁੱਕ ਦੇ ਉੱਤੇ ਲਾਏ ਆ, ਉਹ ਉਹਨਾਂ ਦੇ ਉੱਤੇ ਜਿਹੜੇ ਉਹ ਲੱਗਦੇ ਆ। ਸੋ ਇਹ ਜਿਹੜੀ ਚੀਜ਼ ਹੈ ਇਸ ਟਾਈਮ ਸਾਹਮਣੇ ਜਿਹੜੀ ਉਹ ਹੈਗੀ ਆ, ਪਰ ਇਹ ਆ ਕਿਉਂਕਿ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਆ ਤੇ ਜਰੋਮ ਪਾਵਲ ਨੂੰ ਪਹਿਲੋਂ ਲਾਹੁਣਾ ਆ, ਉਹਦੇ ਲਈ ਜਿਹੜੀ ਇਹ ਗਵਰਨਰ, ਫੈਡ ਦੀ ਜਿਹੜੀ ਗਵਰਨਰ ਆ ਲੀਜ਼ਾ ਕੁੱਕ ਆ, ਉਸ ਨੂੰ ਨਿਸ਼ਾਨਾ ਜਿਹੜਾ ਇਸ ਦੇ ਵਿੱਚ ਬਣਾਇਆ ਜਿਹੜਾ ਉਹ ਜਾ ਰਿਹਾ ਹੈਗਾ ਆ। ਸੋ ਟਰੰਪ ਹੁਣਾਂ ਦੇ ਕਹਿੰਦੇ ਵੀ ਕੈਬਨਿਟ ਦੇ ਤਿੰਨ ਮੰਤਰੀ, ਲੇਬਰ ਸਕੱਤਰ ਲੌਰੀ ਚਾਵੇਜ਼ ਡੀ ਰੈਮਰ ਅਤੇ ਉਹ ਲੀ ਜ਼ੈਲਡਨ, ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਦੇ ਜਿਹੜੇ ਐਡਮਿਨਿਸਟ੍ਰੇਟਰ ਆ, ਉਹਨਾਂ ਦਾ ਜਿਹੜਾ ਉਹ ਨਾਮ, ਤੇ ਟਰਾਂਸਪੋਰਟੇਸ਼ਨ ਸਕੱਤਰ ਸ਼ੌਨ ਡਫੀ, ਉਹਨਾਂ ਨੇ ਜਿਹੜੇ ਆ ਇਸ ਦੋ ਦੋ ਜਿਹੜੇ ਪ੍ਰਾਇਮਰੀ ਰੈਜ਼ੀਡੈਂਸ ਆ ਇਸੇ ਤਰੀਕੇ ਦੇ ਨਾਲ ਰੱਖੇ ਆ ਜਿੱਦਾਂ ਲੀਜ਼ਾ ਕੁੱਕ ਦੇ ਉੱਤੇ ਉਹਨਾਂ ਨੇ ਦੋਸ਼ ਲਾਏ ਆ। ਪਰ ਜਿਹੜਾ ਨਿਸ਼ਾਨਾ ਆ, ਆਬਵੀਅਸਲੀ ਆਪਾਂ ਨੂੰ ਪਤਾ ਆ ਵੀ ਉਹਨਾਂ ਨੇ ਉਹਨਾਂ ਨੂੰ ਹੀ ਲਾਉਣਾ ਹੈ ਜਿਹੜੇ ਲੱਗਦੇ ਵੀ ਉਹਨਾਂ ਦੇ ਵਿਚਾਰਕ ਵਿਰੋਧੀ ਇਹਨਾਂ ਦੇ ਹੈਗੇ ਨੇ।